ਕਿਹਾ ਜਾਂਦਾ ਜੀ ਵੀ ਬਹੁਤ ਸਾਰੀਆਂ ਸਾਡੀਆਂ ਤਾਂ 400 ਤੋਂ ਉੱਪਰ ਆਉਣਗੀਆਂ ਸੀਟਾਂ ਐਨਡੀਏ ਨੂੰ ਵਿੱਚ ਪਾ ਕੇ ਸਰਕਾਰ ਸਾਡੀ ਬਣੂ। ਉਹ ਪਰਸੈਪਸ਼ਨ ਬਣਾਈ ਜਾਂਦੀ ਹੈ ਲੋਕਾਂ 'ਚ ਕਿ ਸਰਕਾਰ ਤਾਂ ਇਹਨਾਂ ਦੀ ਬਣਨੀ। ਇਹ ਸਾਰੇ ਦਾ ਸਾਰਾ ਭੰਬਲ ਭੂਸਾ ਇੱਕ ਪੈਦਾ ਕੀਤਾ ਜਾ ਰਿਹਾ। ਇਹ ਪਰਸੈਪਸ਼ਨ ਦਾ ਇਹ ਨਹੀਂ ਕਿ ਲੋਕਾਂ ਤੋਂ ਵੋਟਾਂ ਲੈਣੀਆਂ, ਵੋਟਾਂ ਤਾਂ ਪੈ ਚੁੱਕੀਆਂ। ਲੋਕ ਇਹ ਮੰਨ ਲੈਣ ਕਿ ਜੋ ਕੁਝ ਹੋਇਆ ਉਹ ਠੀਕ ਹੋਇਆ। ਜਦੋਂ ਤੁਸੀਂ ਲੋਕਾਂ ਦਾ ਮਨ ਬਣਾਉਣਾ ਸ਼ੁਰੂ ਕਰ ਦਿਓ ਕਿ ਆਹ ਕੁਝ ਹੋਣਾ, ਤਾਂ ਲੋਕਾਂ ਨੇ ਕੁਐਸਚਨ ਨਹੀਂ ਕਰਨਾ। ਇਹ EXIT Poll ਹੈ, ਐਗਜ਼ੈਕਟ ਪੋਲ ਨਹੀਂ। ਜੋ ਹੁਣ ਇਸ ਵੇਲੇ ਸਰਵੇ ਆਇਆ, ਕੀ ਜਿਹੜੀ ਇਹ ਸਰਵੇ ਆਪਣੀ ਜਿਹੜਾ EXIT Poll ਦੇ ਰਿਜ਼ਲਟ ਹੈ, ਇਹ ਕਿਤੇ ਕਿਸੇ ਮੁਨਾਫੇ ਦੀ ਖੇਡ ਦੇ ਵਿੱਚ ਤਾਂ ਨਹੀਂ ਉਲਝੇ ਹੋਏ? ਜੇ ਅਸੀਂ ਨੈਸ਼ਨਲ ਲੈਵਲ ਤੇ ਦੇਖੀਏ ਤਾਂ ਉਹਨੂੰ ਕਿਹਾ ਜਾਂਦਾ ਗੋਦੀ ਮੀਡੀਆ, ਸਟੇਟ ਲੈਵਲ ਤੇ ਦੇਖੀਏ ਤਾਂ ਇੱਥੇ ਕਹਿੰਦੇ ਜੀ ਕੇਜੀ ਮੀਡੀਆ। ਜਿਹੜਾ ਮੀਡੀਆ ਪਹਿਲਾਂ ਆਲਰੇਡੀ ਇੱਕ ਧਿਰ ਬਣਿਆ ਹੋਇਆ, ਉਹ ਮੀਡੀਆ ਨੇ ਮੀਡੀਆ ਵਾਲੀ ਤਾਂ ਗੱਲ ਹੀ ਨਹੀਂ ਕੀਤੀ, ਹੁਣ ਤਾਂ ਲੋਕਾਂ ਦੀ ਓਪੀਨੀਅਨ ਬਣਾਈ ਜਾ ਰਹੀ ਵੀ ਹਾਲੇ ਤੱਕ ਰਿਜ਼ਲਟ ਆਏ ਨਹੀਂ। ਤਿਆਰੀਆਂ ਹੋ ਰਹੀਆਂ ਪ੍ਰਾਈਮ ਮਿਨਿਸਟਰ ਆਫਿਸ ਦੇ ਵਿੱਚ, ਤੀਜੀ ਵਾਰੀ ਸਹੁੰ ਚੁੱਕਣੀ ਹੈ ਨਰਿੰਦਰ ਮੋਦੀ ਸਾਹਿਬ ਨੇ, ਤੇ ਵਿਦੇਸ਼ਾਂ ਦੇ ਜਿਹੜੇ ਹੈਗੇ ਆ ਮਹਿਮਾਨ, ਉਹਨਾਂ ਨੂੰ ਚਿੱਠੀਆਂ ਲਿਖ ਦਿਓ, ਉਹ ਆਉਣ। ਔਰ ਇਹ ਵੀ ਗੱਲ ਕਿ ਰਾਸ਼ਟਰਪਤੀ ਭਵਨ ਕਿਤੇ ਛੋਟਾ ਨਾ ਪੈ ਜੇ ਤੇ ਸਹੁੰ ਵੀ ਜਨਪਥ ਤੇ ਚੱਕੀ ਜਾਣੀ ਹੈ। 370 ਤੋਂ ਉੱਪਰ ਆਉਣ ਵਾਲਾ ਜਿਹੜੇ ਡਾਟੇ 'ਚ ਗੜਬੜ ਹੋਈ ਵੀ ਹੈ, ਕਿਤੇ ਉਹ ਡਾਟੇ ਵਾਲੀ ਗੱਲ ਤਾਂ ਨਹੀਂ। ਉਹਦੇ ਵਿੱਚ ਇਹ ਵੀ ਗੱਲ ਆ ਰਹੀ ਸੀ ਕਿ ਮਸ਼ੀਨਾਂ ਬਦਲੀਆਂ ਵੀ ਜਾ ਸਕਦੀਆਂ, ਕਿਤੇ ਮਸ਼ੀਨਾਂ ਬਦਲ ਤਾਂ ਨਹੀਂ ਦਿੱਤੀਆਂ। ਇਹ ਵੀ ਗੱਲ ਆ ਗਈ ਹੈ ਕਿ ਭਾਰਤ ਦੇ ਵਿੱਚ ਬਹੁਤ ਸਾਰੀਆਂ ਮਸ਼ੀਨਾਂ, ਹਜ਼ਾਰਾਂ ਦੀ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ ਮਸ਼ੀਨਾਂ ਗਾਇਬ ਹੈ। ਉਹ ਮਸ਼ੀਨਾਂ ਕਿੱਥੇ ਹੈ?
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਨਿਗਾਹ ਵੋਟਾਂ ਤੋਂ ਬਾਅਦ ਹੁਣ ਨਤੀਜਿਆਂ ਦੇ ਉੱਪਰ ਆ ਕਿ 4 ਜੂਨ ਨੂੰ ਹੋਣ ਵਾਲਾ ਕੀ ਹੈ, ਪਰ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਨਾਲ EXIT Poll ਆਉਂਦੇ ਨੇ ਉਹ ਲਗਭਗ ਸਭ ਨੂੰ ਹੈਰਾਨ ਕਰਦੇ ਨੇ, ਕਿਉਂਕਿ ਕਿਸੇ ਵੇਲੇ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਇੰਡੀਆ ਅਲਾਇੰਸ ਜਿਹੜਾ ਸਰਕਾਰ ਬਣਾ ਰਿਹਾ ਹੈ, ਪਰ ਜਿਸ ਤਰ੍ਹਾਂ ਦੇ ਨਾਲ EXIT Poll ਆਏ ਨੇ ਤਾਂ ਐਨਡੀਏ ਦੀ ਸਰਕਾਰ ਦੁਬਾਰਾ ਉਹਨਾਂ ਐਗਜ਼ਿਟ ਪੋਲਾਂ ਦੇ ਵਿੱਚ ਦਰਸਾਇਆ ਜਾ ਰਿਹਾ ਕਿ ਐਗਜ਼ਿਟ ਪੋਲਾਂ ਦੇ ਵਿੱਚ ਕਿ ਸਰਕਾਰ ਐਨਡੀਏ ਦੀ ਬਣਨ ਜਾ ਰਹੀ ਹੈ। ਉਸ ਦੇ ਬਾਰੇ ਗੱਲਬਾਤ ਕਰਾਂਗੇ ਤੇ ਖਾਸ ਗੱਲ ਪੰਜਾਬ ਦੀਆਂ ਚਾਰ ਹੌਟ ਸੀਟਾਂ ਦੇ ਉੱਪਰ ਵੀ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਹੋਣਗੇ। ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਮੈਂ EXIT Poll ਦੀ ਗੱਲ ਕਰੀ ਹੈ, ਜੇਕਰ ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ EXIT Poll ਕੁਝ ਵੱਖਰਾ ਦਿਖਾ ਰਹੇ ਸੀ, ਪਰ ਬੀਤੇ ਕੱਲ੍ਹ ਤੋਂ ਜਿਉਂ ਹੀ ਵੋਟਾਂ ਪੈਂਦੀਆਂ ਤਿਉਂ ਹੀ EXIT Poll ਵੀ ਇੱਕਦਮ ਬਦਲਣੇ ਸ਼ੁਰੂ ਹੋ ਗਏ। ਕੀ ਮੰਨਦੇ ਹੋ?
ਇਹ ਪਹਿਲੀ ਗੱਲ ਤਾਂ ਗਰੇਵਾਲ ਸਾਹਿਬ ਇਹ ਦੇਖਣਾ ਪੈਣਾ ਕਿ ਇਹ EXIT Poll ਹੈ, ਐਗਜ਼ੈਕਟ ਪੋਲ ਨਹੀਂ। ਐਗਜ਼ਿਟ ਤੇ ਐਗਜ਼ੈਕਟ ਦਾ ਫਰਕ ਹੁੰਦਾ ਹੈ।
ਜੀ।
ਉਹਨਾਂ ਨੇ ਹੁਣ ਜਿਹੜਾ ਸੈਂਪਲ ਕਾਹਦਾ ਬਣਾਇਆ ਹੋਇਆ ਹੈ, ਜਿੱਥੋਂ ਤੱਕ ਮੇਰਾ ਆਪਣਾ ਜਾਤੀ ਤਜਰਬਾ ਹੈ, 5 ਕੁ ਦਿਨ ਪਹਿਲਾਂ ਮੈਨੂੰ ਟੈਲੀਫੋਨ ਆਉਣੇ ਸ਼ੁਰੂ ਹੋ ਗਏ ਸੀ, ਦਿੱਲੀ ਤੋਂ ਵੀ ਆ ਰਹੇ ਸੀ, ਲੋਕਲ ਵੀ ਆਉਣ ਲੱਗ ਗਏ। ਫਿਰ ਇੱਕ ਨਵਾਂ ਤਰੀਕਾ ਹੈ ਕਿ ਕੌਣ ਠੀਕ ਰਹੂਗਾ ਜੀ, ਜੇ ਤੁਸੀਂ ਇਹਨੂੰ ਸਮਝਦੇ ਹੋ ਤਾਂ ਤੁਸੀਂ 3 ਦੱਬ ਦਿਓ, ਫਿਰ ਤੁਸੀਂ 2 ਦੱਬ ਦਿਓ, ਫਿਰ ਤੁਸੀਂ 1 ਦੱਬ ਦਿਓ।
ਜੀ।
ਇਹ ਹੁਣ ਇਹਨੂੰ EXIT Poll ਕਰਨ ਵਾਸਤੇ ਆਪਾਂ, ਮੈਨੂੰ ਤੁਸੀਂ ਇਕੱਲੇ ਨੂੰ ਪੁੱਛ ਰਹੇ ਹੋ ਤੇ ਮੈਂ ਜਿਹੜੀ ਪਾਰਟੀ ਨੂੰ ਜ਼ਿੰਦਗੀ 'ਚ ਕਦੇ ਵੀ ਵੋਟ ਨਹੀਂ ਪਾਈ, ਮੈਂ ਕਹਤਾ ਮੈਂ ਤਾਂ ਉਹਨੂੰ ਪਾਊਂਗਾ। ਉਹਨਾਂ ਨੇ ਉਹਨੂੰ ਇੱਕ ਬੇਸ ਬਣਾ ਲਿਆ। ਮੇਰੇ ਵਰਗੇ ਕਿੰਨੇ ਬੰਦੇ ਹੋਣਗੇ ਜਿਨ੍ਹਾਂ ਨੇ ਬੇਸ ਬਣਾ ਲਿਆ? ਮੋਰ ਓਵਰ ਭਾਰਤ ਇੱਕ ਅਜਿਹਾ ਦੇਸ਼ ਹੈ ਜਿਹੜੇ ਦੇਸ਼ ਦੇ ਵਿੱਚ ਵੋਟਾਂ ਪਾਉਣ ਤੋਂ 72 ਘੰਟੇ ਪਹਿਲਾਂ ਲੋਕ ਫੈਸਲਾ ਕਰਦੇ ਹੈ।
ਕਈ ਵਾਰੀ ਪਰਿਸਥਿਤੀਆਂ ਇਹ ਹੁੰਦੀਆਂ ਕਿ 72 ਘੰਟਿਆਂ ਦੀ ਵੀ ਲੋੜ ਨਹੀਂ ਪੈਂਦੀ ਕਿ ਜਿਹਦੀ ਹਨੇਰੀ ਜੀ ਚੱਲਦੀ ਹੁੰਦੀ ਹੈ। ਸਾਡੇ ਇੱਕ ਟ੍ਰੈਂਡ ਇਹ ਹੈ ਕਿ ਜਿਹੜਾ ਬੰਦਾ ਜਿੱਤਦਾ ਹੁੰਦਾ, ਹਰੇਕ ਹੀ ਉਹਨੂੰ ਵੋਟ ਪਾ ਦਿੰਦਾ ਹੈ।
ਬਿਲਕੁਲ
ਇਸ ਵੇਲੇ ਪੰਜਾਬ ਦੀ ਵਿਧਾਨ ਸਭਾ ਦੇ 117 ਮੈਂਬਰ ਹੈ।
ਜੀ।
117 ਦੇ ਵਿੱਚੋਂ 92 ਇੱਕੋ ਪਾਰਟੀ ਦੇ ਜਿੱਤੇ ਸੀ। ਜਿਹੜੇ 92 ਬੰਦੇ ਪਾਰਟੀ ਦੇ ਇੱਕੋ ਦੇ ਜਿੱਤੇ ਸੀ, ਜਿਹੜੇ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਚੁਣਿਆ ਹੈ, ਮੇਰਾ ਖਿਆਲ ਹੈ ਜੇ ਉਸ ਹਲਕੇ ਦੇ ਲੋਕਾਂ ਦੇ ਵਿੱਚੋਂ ਜਾ ਕੇ ਤੁਸੀਂ ਸਰਵੇ ਕਰਨਾ ਸ਼ੁਰੂ ਕਰ ਦਿਓ ਕਿ ਭਾਈ ਤੁਹਾਡਾ ਜਿਹੜਾ MLA ਹੈ ਉਹਦਾ ਨਾਂ ਕੀ ਹੈ, ਕਈਆਂ ਨੂੰ ਤਾਂ ਨਾਂ ਨਹੀਂ ਪਤਾ ਹੋਣਾ।
ਬਿਲਕੁਲ।
ਕਈਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਉਹ ਜਿਹੜਾ ਹੈਗਾ ਕਿਹੜੇ ਭਾਈਚਾਰੇ ਨਾਲ ਸੰਬੰਧਿਤ ਹੈ। ਉਹਨਾਂ ਨੂੰ ਕਈਆਂ ਨੂੰ ਪੁੱਛੋਗੇ ਤੁਸੀਂ ਵੀ ਤੁਸੀਂ ਫਿਰ ਵੋਟ ਕਿਉਂ ਪਾਈ, ਉਹ ਕਹਿਣਗੇ ਜੀ ਅਸੀਂ ਇਸ ਕਰਕੇ ਪਾਤੀ ਵੀ ਝਾੜੂ ਹੈ।
ਬਿਲਕੁਲ।
ਉਹ ਜਿੱਤਦਿਆਂ ਨੂੰ ਦੇਖ ਕੇ ਵੋਟ ਪਾ ਦਿੰਦੇ। ਇਸ ਕਰਕੇ EXIT Poll ਜਿਹੜਾ ਹੈਗਾ ਤੇ ਐਗਜ਼ੈਕਟ ਪੋਲ, ਇਹਦਾ ਫਰਕ ਹੈ। ਮੈਂ EXIT Poll ਦੇ ਉੱਤੇ ਕਦੇ ਵਿਸ਼ਵਾਸ ਨਹੀਂ ਕਰਦਾ। ਮੋਰ ਓਵਰ ਇਸ ਵੇਲੇ ਮੀਡੀਆ ਦੋ ਕਿਸਮ ਦਾ ਹੈ। ਜੇ ਅਸੀਂ ਨੈਸ਼ਨਲ ਲੈਵਲ ਤੇ ਦੇਖੀਏ ਤਾਂ ਉਹਨੂੰ ਕਿਹਾ ਜਾਂਦਾ ਗੋਦੀ ਮੀਡੀਆ ਜਿਹੜਾ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਚੱਲਦਾ ਹੈ।
ਜੀ, ਬਿਲਕੁਲ।
ਸਟੇਟ ਲੈਵਲ ਤੇ ਦੇਖੀਏ ਤਾਂ ਇੱਥੇ ਕਹਿੰਦੇ ਆ ਜੀ ਕੇਜੀ ਮੀਡੀਆ।
ਜੀ ਬਿਲਕੁਲ।
ਹੁਣ ਇਹ ਮੈਂ ਕੇਜੀ ਮੀਡੀਆ ਕਿਉਂ ਕਹਿ ਰਿਹਾ? ਕਿਉਂਕਿ ਕੇਜੀ ਮੀਡੀਆ ਤੇ ਮੋਦੀ ਮੀਡੀਆ ਦੇ ਵਿੱਚ ਕੋਈ ਬਹੁਤਾ ਹੀ ਮੈਨੂੰ ਕੋਈ ਡਿਫਰੈਂਸ ਨਜ਼ਰ ਨਹੀਂ ਆ ਰਿਹਾ। ਪਿਛਲੇ ਦਿਨਾਂ ਦੇ ਵਿੱਚ ਮੇਰਾ ਖਿਆਲ ਹੈ ਜਿਹੜੀ ਲਾਸਟ ਪ੍ਰੈਸ ਕਾਨਫਰੰਸ ਕੀਤੀ ਹੈ ਪੰਜਾਬ ਦੇ ਵਿੱਚ, ਉਹ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ ਹੈ ਤੇ ਕੀਤੀ ਬਠਿੰਡੇ ਸੈਪਲ ਹੋਟਲ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਹੈ। ਉਸ ਪ੍ਰੈਸ ਕਾਨਫਰੰਸ ਵਾਸਤੇ ਕੀ ਬਠਿੰਡੇ ਦੀ ਪ੍ਰੈਸ ਨੂੰ ਸੱਦਾ ਦਿੱਤਾ ਹੈ? ਮੈਂ ਬਠਿੰਡਾ ਪ੍ਰੈਸ ਕਲੱਬ ਦਾ ਪ੍ਰਧਾਨ ਹਾਂ, ਮੇਰੇ ਤਾਂ ਧਿਆਨ 'ਚ ਹੈ ਨਹੀਂ। ਹੁਣ ਅਗਲੇ ਪਾਸੇ ਜੇ ਆਪਾਂ ਦੇਖੀਏ ਤਾਂ ਹਾਲਾਤ ਇਹ ਹੈ ਕਿ ਕੁਝ ਪੱਤਰਕਾਰਾਂ ਨੂੰ ਚੰਡੀਗੜ੍ਹ ਤੋਂ ਟੈਲੀਫੋਨ ਆਉਂਦੇ, ਉਹਨਾਂ ਦੇ ਜਿਹੜੇ ਬੌਸਸ ਚੰਡੀਗੜ੍ਹ ਬੈਠੇ ਆ ਕਿ ਭਾਈ ਤੁਸੀਂ ਜਾਓ, ਤੁਹਾਡੇ ਹੱਥ ਦੇ ਵਿੱਚ ਤੁਹਾਡੀ ਆਈਡੀ ਚਾਹੀਦੀ ਹੈ, ਉੱਥੇ ਚਲੇ ਜਾਓ, ਉੱਥੇ ਜਾ ਕੇ ਤੁਹਾਨੂੰ ਸੋ ਐਂਡ ਸੋ ਮਿਲੂਗਾ, ਉਹਦੇ ਕੋਲ ਜਾ ਕੇ ਤੁਸੀਂ ਆਪਦੀ ਹਾਜ਼ਰੀ ਲਵਾਉਣੀ ਹੈ ਔਰ ਅਗਾਂਹ ਤੁਸੀਂ ਜਾ ਕੇ ਬੈਠ ਜਾਣਾ, ਸਵਾਲ ਪੁੱਛਣਾ ਕੋਈ ਨਹੀਂ। ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ ਉਹ ਜਾਣਕਾਰੀ ਇਹ ਮਿਲੀ ਹੈ ਕਿ ਜਦੋਂ ਪੱਤਰਕਾਰ ਜਾਂਦੇ ਸੀ, ਪਹਿਲਾਂ ਪੁਲਿਸ ਵਾਲੇ ਬਾਹਰ 'ਚ ਖੜੇ ਹੁੰਦੇ ਸੀ, ਉਹ ਪੁੱਛਦੇ ਸੀ ਤੇਰਾ ਨਾਂ ਕੀ ਹੈ, ਤੂੰ ਕਿਹੜੇ ਚੈਨਲ ਤੋਂ ਆਇਆ, ਜੇ ਤਾਂ ਉਹ ਲਿਸਟ ਦੇ ਵਿੱਚ ਨਾਂ ਹੈਗਾ ਤਾਂ ਤੁਹਾਨੂੰ ਇਜਾਜ਼ਤ ਹੈਗੀ ਹੈ, ਜੇ ਨਹੀਂ ਤਾਂ ਤੁਹਾਨੂੰ ਇਜਾਜ਼ਤ ਹੈ ਨਹੀਂ। ਬਠਿੰਡੇ ਦਾ ਇੱਕ ਪੱਤਰਕਾਰ ਹੈ ਜਿਹੜਾ ਬੜਾ ਮਕਬੂਲ ਹੈ, ਲੋਕਾਂ ਦੇ ਵਿੱਚ ਬੜਾ ਹਰਮਨ ਪਿਆਰਾ ਹੈ, ਉਹ ਚਲਾ ਗਿਆ। ਉਹਦਾ ਤਪ ਤੇ ਐਡਾ ਕਿ ਪੁਲਿਸ ਵਾਲੇ ਉਹਨੂੰ ਰੋਕ ਨਹੀਂ ਸਕੇ, ਕਿਉਂਕਿ ਕੋਈ ਉਹਨੂੰ ਰੋਕਦਾ ਹੀ ਨਹੀਂ, ਉਹ ਜਾ ਸਕਦਾ ਹਰ ਥਾਂ ਦੇ ਉੱਤੇ ਅਵੇਲੇਬਲ ਹੈ, ਚੰਗਾ ਵਧੀਆ ਮਿਹਨਤ ਕਰਨ ਵਾਲਾ ਬੰਦਾ ਹੈ। ਅੰਦਰ ਚਲੇ ਗਏ, ਅੰਦਰ ਜਾ ਕੇ ਦੇਖੇ ਜਦੋਂ ਤੇ ਉਹਨਾਂ ਨੇ ਆਪੋ ਆਪਣੇ ਸਾਰਿਆਂ ਨੇ ਲਾਹ ਲਏ, ਉਹਨੇ ਵੀ ਆਪਣਾ ਜਿਹੜਾ ਮੋਬਾਈਲ ਵਾਲਾ ਸਿਸਟਮ ਸ਼ੁਰੂ ਕਰ ਲਿਆ। ਹੁਣ ਕਿਉਂਕਿ ਉਹਨਾਂ ਦਾ ਸਿਸਟਮ ਇਹ ਸੀ ਕਿ ਮੋਬਾਈਲ ਨਹੀਂ ਚਾਹੀਦਾ, ਕੈਮਰੇ ਚਾਹੀਦੇ।
ਓਕੇ।
ਉਹਦੇ ਕੋਲ ਕੈਮਰਾ ਨਹੀਂ ਸੀ, ਸ਼ਾਇਦ ਬੰਦਾ ਘਰੇ ਉਹਦੇ ਦਿਮਾਗ ਦੇ ਵਿੱਚ ਜਿਵੇਂ ਉਹਦਾ ਸੌਖਾ ਕੰਮ ਆ ਤੇ ਉਹ ਜਿਹੜੀ ਉਹਨਾਂ ਦੀ ਮੈਡਮ ਦੇਖਦੀ ਸੀ ਮੀਡੀਆ, ਉਹਨੇ ਨਾਲ ਦੀ ਨਾਲ ਆਬਜੈਕਸ਼ਨ ਕੀਤਾ ਵੀ ਇਹ ਬੰਦਾ ਅੰਦਰ ਕਿਵੇਂ ਆ ਗਿਆ। ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਕਿ ਬਾਹਰ ਕਿਸੇ ਹੋਰ ਜਰਨਲਿਸਟ ਨੂੰ ਲੈਣ ਵਾਸਤੇ ਗਈ ਜਿਹੜਾ ਬਾਹਰੋਂ ਆਇਆ ਸੀ, ਪੁਲਿਸ ਵਾਲਿਆਂ ਨਾਲੋਂ ਝਗੜ ਰਹੀ ਹੈ ਕਿ ਉਹ ਬੰਦੇ ਨੂੰ ਅੰਦਰ ਕਿਵੇਂ ਆਉਣ ਦਿੱਤਾ।
ਜੇ ਤੁਹਾਡਾ ਇਸ ਕਿਸਮ ਦਾ ਮੀਡੀਆ ਤੇ ਇਹ ਮੀਡੀਆ ਨੂੰ ਤੁਸੀਂ ਬੁਲਾਓਗੇ ਤੇ ਇਸ ਮੀਡੀਆ ਤੋਂ ਤੁਸੀਂ ਸਰਵੇਖਣ ਕਰਵਾਓਗੇ ਤੇ ਫਿਰ ਤੁਸੀਂ ਇਹ ਦੱਸੋਗੇ ਕਿ ਕੀ ਹੈ। ਜੋ ਹੁਣ ਇਸ ਵੇਲੇ ਸਰਵੇ ਆਇਆ ਜਾਂ ਜਿਹੜੀ ਓਪੀਨੀਅਨ ਉਹਨਾਂ ਦੀ ਆਈ ਹੈ, ਜਿਹਨੂੰ EXIT Poll ਕਹਿ ਦਿੰਦੇ ਹੈ, ਇਹ ਤੋਂ ਪਹਿਲਾਂ ਤੁਸੀਂ ਦੇਖੋ, 2-3 ਦਿਨ ਪਹਿਲਾਂ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਆਇਆ ਸੀ ਕਿ ਇਸ ਵੇਲੇ ਜਿਹੜੀ ਹੈ ਤੁਹਾਡੀ ਸ਼ੇਅਰ ਬਾਜ਼ਾਰ ਦੇ ਵਿੱਚ ਬੜੀ ਤੇਜ਼ੀ ਆਉਣ ਵਾਲੀ ਹੈ ਮਾਰਕੀਟ 'ਚ। ਜਿਹੜੇ ਬੰਦੇ ਹੁਣ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ ਇਨਵੈਸਟ ਕਰ ਦੇਣਗੇ, ਉਹ ਖੱਟਣਗੇ ਬਹੁਤ। ਕੀ ਜਿਹੜੀ ਇਹ ਸਰਵੇ ਆਪਣੀ ਜਿਹੜਾ EXIT Poll ਦੇ ਰਿਜ਼ਲਟ ਹੈ, ਇਹ ਕਿਤੇ ਕਿਸੇ ਮੁਨਾਫੇ ਦੀ ਖੇਡ ਦੇ ਵਿੱਚ ਤਾਂ ਨਹੀਂ ਉਲਝੇ ਹੋਏ? ਜਿਹੜਾ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ ਇਨਵੈਸਟ ਕਰਾਉਣਾ ਹੈ, ਉਹ ਜੱਸ ਦਾ ਤਾਂ ਹੈ ਨਹੀਂ, ਉਹ ਇਹ ਮੁੰਡੇ ਦਾ ਵੀ ਹੈ ਨਹੀਂ, ਮੇਰਾ ਵੀ ਹੈ ਨਹੀਂ। ਉਹ ਖੇਡ ਕੌਣ ਖੇਡਣ ਵਾਲੇ ਆ? ਉਹ ਤਾਂ ਬਹੁਤ ਅਮੀਰ ਆਦਮੀ। ਕੀ ਅਮੀਰਾਂ ਦਾ ਬਿਜ਼ਨਸ ਹੈ ਜਿਹੜਾ, ਉਸ ਬਿਜ਼ਨਸ ਨੂੰ ਪ੍ਰਮੋਟ ਕਰਨ ਦੀ ਗੱਲ ਤਾਂ ਨਹੀਂ? ਅਗਾਂਹ ਕੁਛ ਗੱਲਾਂ ਇੱਕ ਹੋਰ ਹੈ, ਬੜੀਆਂ ਬੜੀਆਂ ਇੰਟਰਸਟਿੰਗ ਗੱਲਾਂ ਵੀ ਕੀ ਇਲੈਕਸ਼ਨ ਜਿਹੜਾ ਹੋਣਾ, ਇਲੈਕਸ਼ਨ ਤੋਂ ਬਾਅਦ ਕਿਸ ਕਿਸਮ ਦੇ ਹਾਲਾਤ ਹੋਣਗੇ। ਤੁਹਾਡੇ ਧਿਆਨ ਚ ਹੋਣਾ, ਜਦੋਂ ਡਾਕਟਰ ਮਨਮੋਹਨ ਸਿੰਘ ਇਸ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਸੀ, ਸਿਆਲ ਦਾ ਮੌਕਾ ਸੀ, ਜਿਹਨੂੰ ਆਪਾਂ ਸਰਦੀ ਕਹਿ ਦਿੰਦੇ ਆ, ਧੁੰਦਾਂ ਪੈ ਰਹੀਆਂ ਸੀ। ਉਸ ਵੇਲੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਖਬਰ ਅਪੀਅਰ ਹੋਈ ਸੀ ਕਿ ਇੱਕ ਜਿਹੜੀ ਹੈਗੀ ਹੈ ਆਰਮੀ ਦੀ ਟੁਕੜੀ ਸਿਰਸੇ ਤੋਂ ਚੱਲ ਪਈ ਦਿੱਲੀ ਨੂੰ, ਦੂਜੀ ਆਰਮੀ ਦੀ ਟੁਕੜੀ ਜਿਹੜੀ ਹੈਗੀ ਹੈ ਉਹ ਆਗਰੇ ਤੋਂ ਚੱਲ ਪਈ। ਇਹ ਦਿੱਲੀ ਨੂੰ ਕੀ ਲੈਣ ਵਾਸਤੇ ਆ ਰਹੇ ਹੈ ਇੰਨੇ ਹਨੇਰੇ 'ਚ? ਜਦੋਂ ਹਨੇਰ ਘੁੱਪ ਦਾ ਮਤਲਬ ਹੈ ਜਦੋਂ ਧੁੰਦਾਂ ਪੈਂਦੀਆਂ ਹੁੰਦੀਆਂ। ਕੀ ਇਹ ਕੋਈ ਸਕੀਮ ਹੈ? ਸ਼ਾਇਦ ਐਕਸਪ੍ਰੈਸ ਵਾਲੇ ਜਿਹੜੇ ਰਿਪੋਰਟਰ ਨੇ ਖਬਰ ਛਾਪੀ ਸੀ, ਉਹਨੂੰ ਨਹੀਂ ਪਤਾ ਸੀ ਵੀ ਕਿਸੇ ਸਕੀਮ ਦਾ ਹਿੱਸਾ ਲੈਣ ਵਾਸਤੇ ਜਾ ਰਹੇ। ਤਾਂ ਉਹਨਾਂ ਨੇ ਇੱਕ ਪੁਆਇੰਟ ਖੜਾ ਕਰਤਾ ਸੀ ਕਿ ਆਰਮੀ ਕੀ ਲੈਣ ਵਾਸਤੇ ਆ ਰਹੀ ਹੈ? ਭਾਰਤ ਵਰਗਾ ਐਡਾ ਵੱਡਾ ਦੇਸ਼ ਜਿਹੜਾ ਵੱਖ-ਵੱਖ ਧਰਮਾਂ ਤੇ ਆਧਾਰਿਤ ਹੈ, ਵੱਖ-ਵੱਖ ਫਿਰਕਿਆਂ ਤੇ ਆਧਾਰਿਤ ਹੈ, ਮੈਂ ਤਾਂ ਇਹਨੂੰ ਦੇਸ਼ਾਂ ਦਾ ਦੇਸ਼ ਕਹਿਣਾ ਹੁੰਦਾ, ਉਹਦੇ ਵਿੱਚ ਆਰਮੀ ਦੀ ਜਿਹੜੀ ਇਸ ਤਰ੍ਹਾਂ ਦੀ ਨਕਲੋ ਹਰਕਤ ਦਾ ਕਾਰਨ ਕੀ ਸੀ? ਬੜਾ ਰੌਲਾ ਪਿਆ ਸੀ ਉਸ ਵੇਲੇ। ਹੁਣ ਮੈਨੂੰ ਵੀ ਵਾਰ-ਵਾਰ ਕਈ ਬੰਦਿਆਂ ਦੇ ਫੋਨ ਆਏ ਆ, ਕਈ ਬੰਦਿਆਂ ਨੇ ਮੈਨੂੰ ਮੈਸੇਜ ਭੇਜੇ ਕਿ ਤੁਸੀਂ ਜਦੋਂ ਵੀ ਕੋਈ ਪ੍ਰੋਗਰਾਮ ਕੀਤਾ ਤੇ ਇਹ ਦੇਖਿਓ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਆਰਮੀ ਚੀਫ ਹੈ, ਆਰਮੀ ਚੀਫ ਦੀ ਇੱਕ ਮਹੀਨਾ ਮਿਆਦ ਕਿਉਂ ਵਧਾਈ ਗਈ ਹੈ? ਕੀ ਇਹ ਜਿਹੜਾ ਸਰਵੇ ਕਰਵਾਇਆ ਜਾਂਦਾ ਹੈ, ਆਰਮੀ ਚੀਫ ਦੀ ਮਿਆਦ ਇੱਕ ਸਾਲ ਵਧਾਈ ਜਾਂਦੀ ਹੈ, ਇਹਦਾ ਕੋਈ ਆਪਸ ਵਿੱਚ ਕਨੈਕਸ਼ਨ ਹੈ? ਕਿਹੋ ਜਿਹੇ ਹਾਲਾਤ ਬਣਨਗੇ? ਅਸਲ ਦੇ ਵਿੱਚ ਤਾਂ ਰਿਜ਼ਲਟ ਜਦੋਂ ਉਹ ਸਾਹਮਣੇ ਆਉਣਗੇ, ਉਸ ਵੇਲੇ ਪਤਾ ਲੱਗੂ ਕਿ ਪਾਰਲੀਮੈਂਟ ਦੀ ਬਣਤਰ ਕੀ ਹੈ। ਫਿਰ ਅਗਲੀ ਗੱਲ ਆਉਂਦੀ ਹੈ ਕਿ ਸੱਦਾ ਰਾਸ਼ਟਰਪਤੀ ਨੇ ਕਿਹਨੂੰ ਦੇਣਾ ਹੈ? ਆਮ ਤੌਰ ਤੇ ਇਹ ਲੋਕਾਂ ਦੇ ਵਿੱਚ ਹੁਣ ਇੱਕ ਪਰਸੈਪਸ਼ਨ ਬਣਾ ਦਿੱਤੀ ਕਿ ਜਿਹੜੀ ਸਭ ਤੋਂ ਵੱਡੀ ਪਾਰਟੀ ਉਹਨੂੰ ਸੱਦਾ ਦਿੱਤਾ ਜਾਊਗਾ। ਜਿਵੇਂ ਹੁਣ ਕਿਹਾ ਜਾਂਦਾ ਜੀ ਵੀ ਬਹੁਤ ਸਾਰੀਆਂ ਸਾਡੀਆਂ ਤਾਂ 400 ਤੋਂ ਉੱਪਰ ਆਉਣਗੀਆਂ ਸੀਟਾਂ, ਐਨਡੀਏ ਨੂੰ ਵਿੱਚ ਪਾ ਕੇ ਸਰਕਾਰ ਸਾਡੀ ਬਣੂ। ਉਹ ਪਰਸੈਪਸ਼ਨ ਬਣਾਈ ਜਾਂਦੀ ਹੈ ਲੋਕਾਂ 'ਚ ਕਿ ਸਰਕਾਰ ਤਾਂ ਇਹਨਾਂ ਦੀ ਬਣਨੀ ਹੈ।
ਹੁਣ ਇਹਦੇ 'ਚ ਹੈ ਕਿ ਸਭ ਤੋਂ ਵੱਡੀ ਪਾਰਟੀ ਨੂੰ ਸੱਦਾ ਉਦੋਂ ਦਿੱਤਾ ਜਾਂਦਾ ਜਦੋਂ ਸਾਰੀਆਂ ਪਾਰਟੀਆਂ ਅਲੱਗ-ਅਲੱਗ ਇਲੈਕਸ਼ਨ ਲੜਨ। ਜਦੋਂ ਇੱਕ ਪਾਸੇ ਪਾਰਟੀਆਂ ਦਾ ਇੱਕ ਸਮੂਹ ਇਕੱਠੇ ਹੋ ਕੇ ਇੱਕ ਫਰੰਟ ਬਣਾ ਕੇ ਚੋਣ ਲੜਨ, ਅਗਰ ਮੈਜੋਰਿਟੀ ਉਹਨਾਂ ਨੂੰ ਆਉਂਦੀ ਹੈ, ਉਹਨਾਂ ਦੇ ਕੋਲ ਬਹੁ ਗਿਣਤੀ ਹੈ, ਤਾਂ ਫਿਰ ਸੱਦਾ ਉਹਨਾਂ ਨੂੰ ਦੇਣਾ ਬਣਦਾ। ਇਹਦੇ ਤੋਂ ਮੈਨੂੰ ਇਉਂ ਲੱਗਦਾ ਕਿ ਜਿਹੜੀ ਇਹ ਸਾਰੇ ਦਾ ਸਾਰਾ ਭੰਬਲ ਭੂਸਾ ਇੱਕ ਪੈਦਾ ਕੀਤਾ ਜਾ ਰਿਹਾ ਹੈ, ਇਹ ਭੰਬਲ ਭੂਸਾ ਕਿਸੇ ਮਕਸਦ ਵਾਸਤੇ ਤਾਂ ਨਹੀਂ ਪੈਦਾ ਕੀਤਾ ਜਾ ਰਿਹਾ, ਸੱਤਾ ਤੋਂ ਕਬਜ਼ਾ ਨਾ ਛੱਡਣ ਬਾਰੇ ਤਾਂ ਨਹੀਂ ਕੀਤਾ ਜਾ ਰਿਹਾ। ਤੇ ਇੱਕ ਵਾਰੀ ਸੱਤਾ ਦੇ ਉੱਤੇ ਕਬਜ਼ਾ ਹੋ ਗਿਆ, ਫਿਰ ਰਾਸ਼ਟਰਪਤੀ ਕਹਿ ਦਿੰਦੇ ਹੈ ਮਹੋਦਿਆ, ਚਾਹੇ ਮਿਸਿਜ ਹੋਵੇ ਤੇ ਚਾਹੇ ਸਰ ਹੋਵੇ, ਉਹ ਕਹਿੰਦੇ ਜੀ ਆਪਣਾ ਤੁਸੀਂ ਬਹੁਮਤ ਸਾਬਤ ਕਰ ਦਿਓ, ਤੁਹਾਨੂੰ 10 ਦਿਨ ਦਿੱਤੇ, 15 ਦਿਨ ਦਿੱਤੇ। ਤੇ ਜਿਹਦਾ ਇੱਕ ਵਾਰੀ ਕਹਿੰਦੇ ਹੁੰਦੇ ਬਲਦੇ ਸਿੰਗਾਂ ਨੂੰ ਹੱਥ ਪੈ ਗਿਆ, ਫਿਰ ਉਹ ਖਹਿੜਾ ਕਿੱਥੇ ਛੱਡਦਾ, ਇੱਕ ਵਾਰੀ ਸੱਤਾ 'ਚ ਆ ਗਿਆ। ਤਾਂ ਹੁਣ ਇੱਥੇ ਤੁਸੀਂ ਦੇਖੋ ਕਿ ਜਿਹੜੀ ਪਰਸੈਪਸ਼ਨ ਬਣਾਈ ਹੈ, ਆਰਮੀ ਚੀਫ 'ਚ ਵਾਧਾ ਕੀਤਾ, ਉਹਦੀ 'ਚ ਕੀਤਾ, ਇਹ ਸਾਰਾ ਕੀ ਕਿੱਧਰ ਨੂੰ ਜਾ ਰਹੀ ਹੈ ਗੱਲ?
ਤੁਸੀਂ ਪਰਸੈਪਸ਼ਨ ਦੀ ਗੱਲ ਕਰੀਏ, ਜਿਵੇਂ ਹੁਣ ਠੀਕ ਹੈ, ਹੁਣ ਤਾਂ ਵੋਟਾਂ ਵੀ ਨਹੀਂ ਪੈਣੀਆਂ, ਵੋਟਾਂ ਵੀ ਪੈ ਚੁੱਕੀਆਂ ਨੇ, ਇਹ ਪਰਸੈਪਸ਼ਨ ਹੁਣ ਅਸਰ ਛੱਡ ਸਕਦੇ ਹੋ ਕਿ ਉਹ ਤਾਂ ਆਪਾਂ ਮੰਨੀਏ ਅਸਰ ਛੱਡ ਸਕਦੀ ਹੈ ਕਿ ਜਦੋਂ ਵੋਟਾਂ ਪੈਣ ਵਾਲੀਆਂ ਸੀ ਹਰ ਵੋਟਰ ਤੇ ਅਸਰ ਛੱਡ ਸਕਦੀ ਹੈ, ਪਰ ਹੁਣ ਦੇ ਸਮੇਂ ਦੇ ਵਿੱਚ ਇਸ ਪਰਸੈਪਸ਼ਨ ਦਾ ਅਸਰ ਕਿਸ ਤਰ੍ਹਾਂ ਦਾ ਹੋ ਸਕਦਾ?
ਇਹ ਪਰਸੈਪਸ਼ਨ ਦਾ ਇਹ ਨਹੀਂ ਕਿ ਲੋਕਾਂ ਤੋਂ ਵੋਟਾਂ ਲੈਣੀਆਂ, ਵੋਟਾਂ ਤਾਂ ਪੈ ਚੁੱਕੀਆਂ, ਲੋਕ ਇਹ ਮੰਨ ਲੈਣ ਕਿ ਜੋ ਕੁਝ ਹੋਇਆ ਉਹ ਠੀਕ ਹੋਇਆ। ਟੈਲੀਵਿਜ਼ਨ ਕਹਿੰਦੇ ਸੀ ਕਿ ਸਰਕਾਰ ਤਾਂ ਇਹਨਾਂ ਦੀ ਬਣਨੀ ਹੈ। ਇਹ ਸਾਡੇ ਲੋਕ ਜਿਹੜੇ ਹੈਗੇ ਬੜੇ ਭੋਲੇ ਲੋਕ ਹੈ। ਜੇ ਆਮ ਤੌਰ ਦੇ ਉੱਤੇ ਆਪਾਂ ਦੇਖੀਏ ਅਖਬਾਰ ਦੇ ਵਿੱਚ ਪਏ, ਸਾਡੇ ਜ਼ਮਾਨੇ 'ਚ ਅਖਬਾਰ 'ਚ ਖਬਰ ਆਈ, ਲੋਕ ਮੰਨ ਲੈਂਦੇ ਅਖਬਾਰ 'ਚ ਖਬਰ ਆ ਗਈ ਯਾਰ, ਇਹਨੂੰ ਤੁਸੀਂ ਝੂਠ ਕਿਵੇਂ ਕਹੋਗੇ?
ਬਿਲਕੁਲ।
ਟੈਲੀਵਿਜ਼ਨ 'ਚ ਖਬਰ ਆ ਗਈ। ਜਦੋਂ ਤੁਸੀਂ ਲੋਕਾਂ ਦਾ ਮਨ ਬਣਾਉਣਾ ਸ਼ੁਰੂ ਕਰ ਦਿਓ ਕਿ ਆਹ ਕੁਛ ਹੋਣਾ, ਤਾਂ ਲੋਕਾਂ ਨੇ ਕੁਐਸਚਨ ਨਹੀਂ ਕਰਨਾ ਉਹਦੇ ਤੇ। ਹੁਣ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ, ਕਹਿੰਦੇ ਵੀ ਹਾਲੇ ਤੱਕ ਰਿਜ਼ਲਟ ਆਏ ਨਹੀਂ, ਤਿਆਰੀਆਂ ਹੋ ਰਹੀਆਂ ਪ੍ਰਾਈਮ ਮਿਨਿਸਟਰ ਆਫਿਸ ਦੇ ਵਿੱਚ ਕਿ ਜੀ ਵਿਦੇਸ਼ਾਂ ਸਹੁੰ, ਤੀਜੀ ਵਾਰੀ ਸਹੁੰ ਚੁੱਕਣੀ ਹੈ ਨਰਿੰਦਰ ਮੋਦੀ ਸਾਹਿਬ ਨੇ, ਤੇ ਵਿਦੇਸ਼ਾਂ ਦੇ ਜਿਹੜੇ ਹੈਗੇ ਆ ਮਹਿਮਾਨ, ਉਹਨਾਂ ਨੂੰ ਚਿੱਠੀਆਂ ਲਿਖ ਦਿਓ, ਉਹ ਆਉਣ। ਔਰ ਇਹ ਵੀ ਗੱਲ ਕਿ ਰਾਸ਼ਟਰਪਤੀ ਭਵਨ ਕਿਤੇ ਛੋਟਾ ਨਾ ਪੈ ਜੇ ਤੇ ਸਹੁੰ ਵੀ ਜਨਪਥ ਤੇ ਚੱਕੀ ਜਾਣੀ ਹੈ। ਇਹੋ ਜਿਹੀਆਂ ਗੱਲਾਂ ਵੀ ਬਣ ਰਹੀਆਂ ਜੀ। ਇਹ ਸਾਰਾ ਕੁਝ ਅਜੇ ਰਿਜ਼ਲਟ ਆਏ ਨਹੀਂ, ਸਾਰਾ ਕੁਝ ਪਹਿਲਾਂ ਹੋ ਰਿਹਾ, ਤਾਂ ਇਹਨੂੰ ਤੁਸੀਂ ਕੀ ਕਹੋਗੇ? ਤਿਆਰੀਆਂ ਕਰਵਾਈਆਂ ਜਾਂਦੀਆਂ, ਮਾਨਸਿਕ ਤੌਰ ਤੇ ਤਿਆਰੀਆਂ ਕਰਵਾਈਆਂ ਜਾ ਰਹੀਆਂ ਲੋਕਾਂ ਦੀਆਂ,
ਤਿਆਰ ਕੀਤਾ ਜਾ ਰਿਹਾ।
ਤੇ ਹਾਂ, ਤਿਆਰ ਕੀਤਾ ਜਾ ਰਿਹਾ ਕਿ ਜੋ ਕੁਝ ਹੋਣਾ, ਜੋ ਅਸੀਂ ਕਰਾਂਗੇ, ਉਹਨੂੰ ਲੋਕ ਮੰਨ ਲੈਣ।
ਤਾਂ ਮੰਨ ਕੇ ਚੱਲ ਸਕਦੇ ਹਾਂ ਕਿ ਪੂਰਨ ਰੂਪ ਦੇ ਵਿੱਚ, ਜੇ ਪੂਰਨ ਰੂਪ ਦੇ ਵਿੱਚ ਆਪਾਂ ਮੰਨ ਸਕਦੇ ਹਾਂ ਢਿੱਲੋਂ ਸਾਹਿਬ ਕਿ ਇਹ ਪੂਰਨ ਰੂਪ ਦੇ ਵਿੱਚ ਪੇਡ ਹੋ ਸਕਦਾ ਸਭ ਕੁਝ?
ਪੇਡ ਤਾਂ ਹੀ ਹੈ, ਕਿਉਂਕਿ ਪੇਡ ਵਾਲੀ ਗੱਲ ਜਿਹੜਾ ਮੀਡੀਆ ਇਸ ਵੇਲੇ ਬੋਲਦਾ, ਜਿੱਥੋਂ ਤੁਸੀਂ ਗੱਲ ਸ਼ੁਰੂ ਕੀਤੀ ਸੀ ਆਪਾਂ ਉੱਥੇ ਹੀ ਆਉਣੇ ਆ। ਜਿਹੜਾ ਮੀਡੀਆ ਇਹ ਬੋਲਦਾ ਕੋਈ ਇਹ ਮੀਡੀਆ ਤਾਂ ਉਹ ਮੀਡੀਆ ਜਿਹੜਾ ਮੀਡੀਆ ਨੂੰ ਆਲਰੇਡੀ ਗੋਦੀ ਮੀਡੀਆ ਕਿਹਾ ਜਾਂਦਾ। ਜਿਹੜਾ ਮੀਡੀਆ ਪਹਿਲਾਂ ਆਲਰੇਡੀ ਇੱਕ ਧਿਰ ਬਣਿਆ ਹੋਇਆ, ਉਹ ਮੀਡੀਆ ਨੇ ਮੀਡੀਆ ਵਾਲੀ ਤਾਂ ਗੱਲ ਹੀ ਨਹੀਂ ਕੀਤੀ। ਪਹਿਲਾਂ ਮੀਡੀਆ ਇਸ ਕਿਸਮ ਦਾ ਹੁੰਦਾ ਸੀ, ਮੀਡੀਆ ਦੇ ਵਿੱਚ ਗੱਲਾਂ ਆਉਂਦੀਆਂ ਸੀ, ਜੇ ਉਹ ਸਾਰਾ ਉਹ ਲੋਕਾਂ ਦੀ ਓਪੀਨੀਅਨ ਨਹੀਂ ਬਣਾਉਂਦੇ ਸੀ, ਉਹ ਰਿਪੋਰਟਿੰਗ ਕਰਦੇ ਸੀ ਕਿ ਹਾਲਾਤ ਕੀ ਬਣਦੇ। ਹੁਣ ਤਾਂ ਲੋਕਾਂ ਦੀ ਓਪੀਨੀਅਨ ਬਣਾਈ ਜਾ ਰਹੀ ਹੈ, ਲੋਕਾਂ ਨੂੰ ਤਿਆਰ ਕੀਤਾ ਜਾ ਰਿਹਾ। ਇਸ ਕਰਕੇ ਜਿਹੜਾ ਇਹ ਬਣਾਇਆ ਜਾ ਰਿਹਾ, ਇਹ ਮੀਡੀਆ ਨੂੰ ਅਸੀਂ ਇੰਡੀਪੈਂਡੈਂਟ ਮੀਡੀਆ ਨਹੀਂ ਕਹਿ ਸਕਦੇ। ਇਹ ਮੀਡੀਆ ਉਹ ਹੈ ਜਿਹੜਾ ਮੀਡੀਆ ਪਹਿਲਾਂ ਤੋਂ ਹੀ ਇੱਕ ਧਿਰ ਦੀ ਜਿਹੜੀ ਹੈ ਪੈਰਵੀ ਕਰ ਰਿਹਾ। ਹੁਣ ਪੈਰਵੀ ਕਰਨ ਵਾਲੇ ਮੀਡੀਆ ਨੂੰ ਆਪਾਂ ਕਿਵੇਂ ਕਹਾਂਗੇ ਵੀ ਉਹ ਮੀਡੀਆ ਹੈ? ਕੱਲ੍ਹ ਨੂੰ ਜੇ ਹੁਣ ਮਤਲਬ ਤੁਸੀਂ ਦੇਖੋ ਵੀ ਸੀਟਾਂ ਵਿਰੋਧੀ ਧਿਰ ਨੂੰ ਆ ਜਾਂਦੀ ਹੈ, ਇੰਡੀਆ ਗੱਠਜੋੜ ਨੂੰ ਆ ਜਾਂਦੀ ਹੈ, ਤਾਂ ਉਦੋਂ ਫਿਰ ਉਹ ਕੀ ਕਹਿਣਗੇ? ਇਹ ਤਾਂ ਆਮ ਤੁਸੀਂ ਦੇਖੋ ਕਿ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਵੀ ਇਹ ਗੱਲ ਕਹਿ ਚੁੱਕੇ ਕਿ ਜਦੋਂ ਰਿਜ਼ਲਟ ਆ ਗਏ ਤਾਂ ਫਿਰ EVM ਨੂੰ ਗਾਲਾਂ ਦੇਣਗੇ ਸਾਰੇ।
ਇਹਦਾ ਮਤਲਬ ਹੈ ਕਿ ਜਿਹੜੀ ਅਗਲੀ ਜਿਹੜੀ ਹੈਗੀ, ਹੁਣ ਇੱਥੇ ਮੈਂ ਹੋਰ ਗੱਲ ਤੇ ਆਉਣਾ, ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਗਿਆ ਸੀ ਕਿ ਜਿਹੜੀਆਂ ਵੀਵੀਪੈਟ ਵਾਲੀਆਂ ਮਸ਼ੀਨਾਂ ਉਹਨਾਂ ਦੀ ਗਿਣਤੀ ਹੋਵੇ। ਜਿਹੜੀ ਇਹ ਗੱਲ ਆ ਗਈ ਸੀ, ਉਹਦੇ ਵਿੱਚੋਂ ਇੱਕ ਨਵੀਂ ਫਿਰ ਪਟੀਸ਼ਨ ਦੇ ਵਿੱਚ ਇੱਕ ਦਲੀਲ ਇਹ ਆ ਗਈ ਸੀ, ਸ਼ਾਇਦ ਇੱਕ ਪਟੀਸ਼ਨ ਹੋਰ ਵੀ ਪਾਤੀ ਸੀ, ਅਮੈਂਡਮੈਂਟ ਕਰਤੀ ਸੀ ਕਿ ਜਦੋਂ ਤੁਹਾਡੀ ਹੁਣ ਪੋਲਿੰਗ ਹੋ ਗਈ, ਕੱਲ ਪੋਲਿੰਗ ਹੋ ਗਈ, ਪੋਲਿੰਗ ਹੋਣ ਤੋਂ ਬਾਅਦ ਪੰਜਾਬ ਦੇ ਰਿਜ਼ਲਟ ਆਪਣੇ ਸਾਹਮਣੇ ਆ ਗਏ। ਇਹ ਅਗਰ 4 ਦਿਨਾਂ ਨੂੰ ਅਜੇ ਇਹ ਤਾਂ ਹੁਣ ਚਲੋ ਆਪਾਂ ਪਰਸੋਂ ਨੂੰ ਰਿਜ਼ਲਟ ਆ ਜਾਣੀ, ਜਿਹੜੇ ਪਹਿਲਾਂ ਇਹ ਰਿਜ਼ਲਟ ਕਿ 10 ਦਿਨਾਂ ਬਾਅਦ ਤੁਸੀਂ ਕਹਿੰਦੇ ਹੋ ਜੀ ਅਸੀਂ ਅਮੈਂਡਮੈਂਟ ਕਰ ਰਹੀ ਹੈ, ਜਿਹੜੇ ਹੈਗੇ ਅੰਕੜੇ ਨਵੇਂ ਆ ਗਏ ਤੇ ਉਹਦੇ 'ਚ 6-7% ਵਾਧਾ ਹੋ ਗਿਆ। ਉਹ ਕਹਿੰਦੇ ਜੀ 6-7% ਵਾਧਾ ਕਿਵੇਂ ਹੋ ਗਿਆ? ਜਿਹੜਾ ਇਹ ਰਿਜ਼ਲਟ ਹੈ ਵੈਬਸਾਈਟ ਤੇ ਪੈਣਾ ਚਾਹੀਦਾ, ਸਾਰੇ ਦਾ ਸਾਰਾ, ਜਿੰਨੇ ਕਿੰਨੇ ਪਰਸੈਂਟ ਵੋਟ ਆਉਂਦੀ ਹੈ ਪੈਣਾ ਚਾਹੀਦਾ। ਉੱਥੇ ਇੱਕ ਦਲੀਲ ਦੇਤੀ ਚੋਣ ਕਮਿਸ਼ਨ ਦੇ ਵਕੀਲ ਸਾਹਿਬ ਨੇ, ਉਹ ਕਹਿੰਦੇ ਜੀ ਤਾਂ ਕਾਨੂੰਨ ਦੇ ਵਿੱਚ ਪ੍ਰਬੰਧ ਹੀ ਹੈ ਨਹੀਂ। ਕਾਨੂੰਨ ਦੇ ਵਿੱਚ ਪ੍ਰਬੰਧ ਹੈ ਨਹੀਂ, ਜੇ ਕੋਈ ਸ਼ੱਕ ਖੜਾ ਹੋ ਗਿਆ, ਸ਼ੱਕ ਨੂੰ ਦੂਰ ਕਰਨ ਵਾਸਤੇ ਸਟੇਟ ਦੀ ਜ਼ਿੰਮੇਵਾਰੀ ਹੈ, ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੈ। ਹੁਣ ਉਹਦੇ 'ਚ ਇਹ ਹੈ ਕਿ ਜਿਹੜਾ 17C ਹੈਗਾ ਫਾਰਮ, 17C farm ਕੀ ਕਹਿੰਦਾ? ਉਹ 17C farm ਇਹ ਕਹਿੰਦਾ ਕਿ ਜਦੋਂ ਚੋਣਾਂ ਤੁਹਾਡੀ ਪੋਲਿੰਗ ਹੋ ਗਈ, ਪੋਲਿੰਗ ਹੋਣ ਵੇਲੇ ਜਿਹੜਾ ਜਿੰਨੇ ਵਿਰੋਧੀ ਧਿਰ ਦੇ ਏਜੰਟ ਆ ਉਹਨਾਂ ਨੂੰ ਇੱਕ ਇੱਕ ਕਾਪੀ ਉਹਦੀ ਦੇਣੀ ਹੈ 17C ਜਿਹੜਾ ਭਰਨਾ, ਕਿ ਟੋਟਲ ਵੋਟਾਂ ਇੰਨੀਆਂ ਸੀ ਤੇ ਇੰਨੀਆਂ ਪੋਲ ਹੋ ਗਈਆਂ। ਜਦੋਂ ਤੁਸੀਂ ਉਹ ਸਰਟੀਫਿਕੇਟ ਦੇਤਾ ਤੇ ਜੇ ਉਹਨੂੰ ਆਪਦੀ ਵੈਬਸਾਈਟ ਤੇ ਪਾ ਦੋਗੇ ਤੇ ਫਿਰ ਉਹਦਾ ਨੁਕਸਾਨ ਤਾਂ ਕੋਈ ਹੈ ਨਹੀਂਗਾ। ਉਹ ਵੈਬਸਾਈਟ ਤੇ ਨਹੀਂ ਪਾਇਆ, 10-12 ਦਿਨ ਦਾ ਜਿਹੜਾ ਉਹਦੇ ਵਿੱਚ ਖੱਪਾ ਪਾਇਆ ਗਿਆ, ਕਾਹਦੀ ਖਾਤਰ ਪਾਇਆ ਗਿਆ ਸੀ? ਹੁਣ ਕੀ ਜਿਹੜੀਆਂ ਹੁਣ ਇਹ ਗੱਲ ਕਹਿ ਰਹੇ ਆ ਕਿ ਜੀ ਇਹ ਤਾਂ 370 ਤੋਂ ਉੱਪਰ ਆਉਣਗੀਆਂ, ਉਹ 370 ਤੋਂ ਉੱਪਰ ਆਉਣ ਵਾਲਾ ਜਿਹੜੇ ਡਾਟੇ 'ਚ ਗੜਬੜ ਹੋਈ ਵੀ ਹੈ, ਕਿਤੇ ਉਹ ਡਾਟੇ ਵਾਲੀ ਗੱਲ ਤਾਂ ਨਹੀਂ? ਉਹਦੇ ਵਿੱਚ ਇਹ ਵੀ ਗੱਲ ਆ ਰਹੀ ਸੀ ਕਿ ਮਸ਼ੀਨਾਂ ਬਦਲੀਆਂ ਵੀ ਜਾ ਸਕਦੀਆਂ, ਕਿਤੇ ਮਸ਼ੀਨਾਂ ਬਦਲ ਤਾਂ ਨਹੀਂ ਦਿੱਤੀਆਂ। ਇਹ ਵੀ ਗੱਲ ਆ ਗਈ ਹੈ ਕਿ ਭਾਰਤ ਦੇ ਵਿੱਚ ਬਹੁਤ ਸਾਰੀਆਂ ਮਸ਼ੀਨਾਂ, ਹਜ਼ਾਰਾਂ ਦੀ ਲੱਖਾਂ ਦੀ ਤਾਦਾਦ ਦੇ ਵਿੱਚ ਮਸ਼ੀਨਾਂ ਗਾਇਬ ਹੈ। ਉਹ ਮਸ਼ੀਨਾਂ ਕਿੱਥੇ ਹੈ? ਇਹ ਵਾਰ-ਵਾਰ ਸਵਾਲ ਉੱਠਦੇ। ਇਸ ਕਰਕੇ ਬੜਾ ਭੰਬਲ ਭੂਸਾ ਪਿਆ ਵਾ, ਭੰਬਲ ਭੂਸੇ ਵਾਲੀ ਸਾਰੀ ਜਿਹੜੀ ਹੈਗੀ ਆ ਇਹ ਗੋਰਖ ਧੰਦਾ ਹੈ ਜੀ।